ਸਿੱਖੀ ਦੇ ਔਰ ਪੰਥ ਦੇ ਉਹਨਾਂ ਨੌਜਵਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਆਓ ਮੇਰੇ ਵੀਰੋ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਪੰਜਾਬ ਦੀਆਂ ਨੌਜਵਾਨ ਸਤਿਕਾਰਯੋਗ ਸ਼ਖਸੀਅਤਾਂ, ਜਿਹੜੇ ਨੌਜਵਾਨ ਭਟਕੇ ਫਿਰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਆਓ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਈਏ, ਜਿਹੜਾ ਜਾ ਕੇ ਤੁਹਾਡੀ ਪੰਜਾਬੀਆਂ ਦੀ ਗੱਲ ਕਰ ਸਕੇ ਤੇ ਖਡੂਰ ਸਾਹਿਬ ਵਾਲੀ ਸੀਟ ਆ ਜਿਹੜੀ ਉਹ ਜਿੱਤੀ ਜਾਵੇ, ਤਾਂ ਜੋ ਜਿਹੜੀ ਪੰਥ ਦੀ ਗੱਲ ਆ ਜਿਹੜੀ ਪੂਰੇ ਪੰਜਾਬ ਦੇ ਵਿੱਚ ਚੱਲ ਸਕੇ, ਪੰਥ ਦੀ ਗੱਲ ਇਹ ਪੂਰੇ ਪੰਜਾਬ ਦੇ ਅੰਦਰ ਗੱਲ ਚੱਲ ਸਕੇ। ਜਿਹੜੇ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਉਹਨੂੰ ਰੋਕਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਈਏ, ਤਾਂ ਜੋ ਜਿਹੜਾ ਇਲੈਕਸ਼ਨ ਹੈ ਇਹ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਣ ਤੇ ਸਿੱਖਾਂ ਦੀ ਗੱਲ ਕਰਨ, ਮਜ਼ਦੂਰਾਂ ਦੀ ਗੱਲ ਕਰਨ, ਵਪਾਰੀਆਂ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ ਤੇ ਪੰਜਾਬ ਦੀ ਗੱਲ ਕਰਨ। ਇਹ ਸਾਰੀ ਗੱਲ ਕਰ ਸਕਦੇ ਆ ਭਾਈ ਅੰਮ੍ਰਿਤਪਾਲ ਸਾਹਿਬ ਹੁਣੀ ਔਰ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਇਹ ਗੱਲ ਕਰ ਸਕਦੇ ਆ। ਸੋ ਮੇਰੀ ਨਿਮਰਤਾ ਸਹਿਤ ਤੇ ਬੇਨਤੀ ਹੈ ਭਰਾਵੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਹ ਮਾਨ ਸਾਹਿਬ ਨੂੰ ਜਿਤਾਈਏ ਤੇ ਖਡੂਰ ਸਾਹਿਬ ਵਾਲੀ ਸੀਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਈਏ, ਤਾਂ ਜੋ ਪੰਥ ਦੀ ਗੱਲ ਤੇ ਗੁਰੂ ਗ੍ਰੰਥ ਦੀ ਗੱਲ ਚੱਲ ਸਕੇ ਔਰ ਪੰਜਾਬ ਦੀ ਨੌਜਵਾਨੀ, ਪੰਜਾਬ ਦਾ ਜਿਹੜਾ ਗੱਭਰੂ ਹੈ ਉਹ ਦੁਬਾਰੇ ਖੁਸ਼ਹਾਲ ਹੋ ਸਕੇ। ਆਓ ਆਉਣ ਵਾਲੀ 1 ਤਰੀਕ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਨਾਲ ਜਿਤਾਈਏ। ਮੇਰੇ ਨਾਲ ਨੇ ਬਾਬਾ ਧੰਨਾ ਸਿੰਘ ਜੀ, ਮੇਰੇ ਨਾਲ ਨੇ ਸਾਡੇ ਵੀਰ ਕੁਲਵਿੰਦਰ ਸਿੰਘ ਜੀ ਅਤੇ ਨੌਜਵਾਨ ਸਾਥੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਭਰਾਵੋ, 1 ਤਰੀਕ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਿਹੜਾ ਵੀ ਨਿਸ਼ਾਨ ਮਿਲੇਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਈਏ। ਬਹੁਤ ਬਹੁਤ ਧੰਨਵਾਦ ਜੀ।